ਲਓ ਜੀ ਬਾਈ, ਸਾਗ ਲੈਣ ਆਏ ਆ। ਆਮਨੇ ਨੇ ਹੀਲਾ ਕਰਤਾ ਇੱਧਰ। ਇਹਨੇ ਆਪਣੇ ਡੈਡੀ ਨੂੰ ਫੋਨ ਕਰਿਆ, ਕਹਿੰਦਾ ਡੈਡੀ ਸਾਗ ਲੈਣਾ। ਕਹਿੰਦਾ ਕੌਣ ਬੋਲਦਾ ਤੂੰ? ਕਿਆ ਹੋ ਗਿਆ ਤਾਂ?
ਉਹ ਬਾਈ ਤੇਰੇ ਫੋਨ ਤੇ ਕਰਿਆ, ਮੇਰਾ ਫੋਨ ਚਾਰਜ ਲੱਗਿਆ ਵਾ।
ਜੇ ਤਾਂ ਡੈਡੀ ਹੋ ਗਈ ਤਾਂ
ਉਹ ਹੋ ਜਾਂਦਾ ਕਈ ਵਾਰ,
ਉਹ ਸੁਣਨ 'ਚ ਫਰਕ ਪੈ ਗਿਆ।
ਸੁਣਨੇ 'ਚ ਫਰਕ ਪੈ ਗਿਆ।
ਸੁਣਨੇ 'ਚ ਫਰਕ ਪੈ ਗਿਆ। ਮੈਂ ਫੋਨ ਚਾਰਜ ਲਾਇਆ ਯਾਰ ਘਰ, ਬੈਟਰੀ ਡਾਊਨ ਤੀ, ਰਾਤ ਲਾਇਆ ਨਹੀਂ।
ਹਾਂ, ਸਾਗ ਪਹਿਲਾਂ ਬਾਈ ਮਨੇ Jatt ਦੇ ਖੇਤਾਂ 'ਚ ਗਏ ਤੇ ਉੱਥੇ ਗਿਆ ਤਾਂ ਉਹ ਨਿਰਾ ਹੀ ਬਰਸੀਨੇ ਠੋਕਿਆ ਵਾ ਉਹਨੇ, ਸਰੋਂ ਬੀਜੀ ਨਹੀਂ ਹੈਗੀ।
ਬਾਈ ਕਹਿੰਦੇ ਕੰਮ ਨਹੀਂ ਕਰਦਾ, ਦੇ ਖੇਤ ਐਨ ਕਰਾਏ ਪਏ ਆ ਮੈਂ।
ਬਾਈ ਇਹ ਤਾਂ ਹੈ, ਮੁੰਡੇ ਦੇ ਖੇਤਾਂ 'ਚ ਲਸਣ 'ਚ ਦੇਖ ਲਓ, ਕੱਖ ਦਾ ਦਾਣਾ ਵੀ ਨਹੀਂ ਹੈਗਾ। ਉਹ ਖਾਲ 'ਚ ਐਂ ਲੱਗਦਾ ਵੀ ਗਿਆਰਾਂ ਸਾਲ ਕੱਖ ਹੀ ਨਹੀਂ ਹੋਣਾ ਹੈਗਾ। ਲੱਗਦਾ ਸੀ ਤੂੰ ਤੂੰ ਹੋਣਾ ਨਹੀਂ ਨਾ ਹੈਗਾ।
ਹੋਰ ਹੋਰ
ਹਮਨੇ ਜਾਮਣਾ ਲੱਗਦੀਆਂ ਨੇ, ਪਰ
ਜਾਮਣ ਆਪਾਂ ਖਾ ਕੇ ਤਾਂ ਗਏ ਤੇ।
ਤਕੜਾ ਬੂਟਾ ਨਾ।
ਹਾਂ ਨਹੀਂ ਤੂੰ ਨਹੀਂ ਤਾਂ ਨਿੰਮਾ ਦਾ ਮੱਲਾ ਤਾਂ ਨਾਲ
ਉਹ ਮਿੱਠੀਆਂ ਬਹੁਤ ਆ, ਮੈਂ ਆਇਆ ਨਹੀਂ ਹੈਗਾ, ਤੁਹਾਨੂੰ ਤਾਂ ਹੀ ਪੁੱਛਦਾ।
ਨਿੰਮਾ ਦਾ।
ਬਾਕੀ ਬਾਈ ਇੱਕ ਸੌਦਾ ਰਾਤ ਮਾਰ ਕੇ ਆਏ ਸੀ ਚੁੱਲ੍ਹੇ ਦਾ ਆਇਆ ਉਹਨੇ, ਉਹਦੇ ਬਾਅਦ ਸਾਗ ਬਣਨਾ ਹੈ।
ਉਹਦੇ ਪਰ ਅੱਜ ਤਿਆਰੀ।
ਚੁੱਲ੍ਹਾ ਸੀ ਤੂੰ ਲੋਹੇ ਦੇ ਲਿਆਂਦਾ ਫਿਰ ਰਾਤ।
ਅੱਛਾ।
ਚੁੱਲ੍ਹੇ ਆਪਨੇ ਕਿੰਨੇ ਪੈਸੇ ਮੰਗਦਾ ਤਾ?
ਉਹ ਮੰਗਦਾ ਤਾਂ ਸੱਤ ਸੌ, ਅਸੀਂ ਕਿਹਾ ਛੇ ਸੌ, ਅੜਿਆ ਵੀ ਨਹੀਂ ਹੈਗਾ ਜਿਹਦੇ ਮੰਨ ਗਿਆ।
ਹੂੰ
ਮੈਂ ਇਹਨੂੰ ਕਿਹਾ ਪੰਜ ਸੌ ਕਹਿਣਾ ਤਾਂ ਯਾਰ,
ਉਹ ਜੇ ਅੱਗੇ ਨਾ ਪਾਪੇ ਨੇ ਲੈ ਕੇ ਜਾਣਾ ਤਾਂ ਫੇਰ ਸਾਡਾ ਸੌਦਾ ਲੋਟ ਆ ਜਾਣਾ।
ਫੇਰ ਤਾਂ ਤਿੰਨ ਸੌ 'ਚ ਆ ਜਾਣਾ ਤਾਂ।
ਮੈਨੂੰ ਤਿੰਨ ਸੌ ਦਾ ਹੀ ਦਵਾ ਦੇਣਾ, ਤਿੰਨ ਸੌ ਦਾ ਹੀ ਆ ਜਾਣਾ ਦਾ।
ਫੇਰ ਤਿੰਨ ਸੌ ਆ ਜਾਣਾ, ਮਹਿੰਗਾ ਹੋ ਗਿਆ ਸੌਦਾ।
ਕਿਆ ਪਤਾ ਸਾਗੇ ਨਾਲੇ ਬਣਾ ਲਿਆਂਦਾ।
ਹਾਂ ਨਹੀਂ ਚੁੱਲ੍ਹਾ ਠੀਕ ਆ, ਛੇ ਸੌ ਨੂੰ ਹੈ ਵੀ ਹੈ।
ਆਹ ਹੈ ਵੀ ਹੈ, ਹੋਰ ਪਾਸੇ ਵੀ ਕੰਮ ਆ ਜਾਊਗਾ,
ਹਾਂ
ਕਿੰਨਾ ਕੁ ਵਜਨ,
ਹੋਰ ਪਾਸੇ ਵੀ ਕੰਮ ਆਇਆ।
ਜਿੱਥੇ ਮਰਜ਼ੀ ਚੱਕ ਲਿਆ ਜੇ ਲੋੜ ਹੈ।
ਖਾਸਾ ਵਜਨ ਹੈਗਾ ਯਾਰ।
ਕਿੰਨਾ ਕੁ ਵਜਨ?
ਵਜਨ ਹੋਊਗਾ ਜਿਹਨੂੰ ਢਾਈ ਕਿਲੋ, ਮਹਿੰਗਾ ਫਿਰ ਤਾਂ।
ਨਹੀਂ ਉਹ ਥੱਲੇ ਜਿਹੜੀ ਪਲੇਟ ਜੀ ਵੀ ਲਾਈ ਵੀ ਹੈਗੀ ਹੈ ਯਾਰ, ਉਹ ਦਬਦੀ ਨਹੀਂ ਹੈਗੀ ਐਂ ਕਰ।
ਇਹ ਤਾਂ ਹੁਣ ਵਰਤੇ ਤੇ ਪਤਾ ਲੱਗੂਗਾ।
ਚਲੋ
ਆਮਨੇ ਦੱਸ ਹੁਣ, ਸ਼ੁਰੂ ਬੋਲੀ ਨਾ, ਸਾਗ ਦੱਸ ਕਿਹੜਾ ਹੁੰਦਾ। ਜ਼ਿਮੀਦਾਰ ਆ ਤੂੰ, ਚੱਲ ਦੱਸ
ਆ ਯਾਰ ਆ ਲੱਗਿਆ ਵਾ ਇੰਜਨ।
ਕਿਹੜਾ।
ਹਾਂ
ਲੈ ਗੰਦਲ ਤਾਂ ਹੈ ਨਹੀਂ ਇਹਨੂੰ, ਗੰਦਲ ਕਿਹੜੀ ਹੁੰਦੀ ਹੈ?
ਉਹ ਗੰਦਾ ਵਿੱਚ ਹੁਣ ਤੂੰ ਆਪੇ ਤੋੜਨੀ, ਉਹਦੇ ਲੱਗਿਆ ਵਾ ਉਹਦੇ।
ਉਹ ਦੱਸਦਾ। ਚਲੋ ਬਾਈ ਤੋੜਦੇ ਆ ਸਾਗ, ਤੁਹਾਨੂੰ ਦਿਖਾਉਂਦੇ ਆ। ਇਹ ਤਾਂ ਹੁਣ ਲੱਭਣਾ ਨਹੀਂ ਹੈਗਾ, ਇਹ ਤਾਂ ਦੱਸਣਾ ਪੈਣਾ।
ਮੈਂ ਤਾਂ ਐ ਖੜ ਜਾਣਾ ਏ, ਮੈਨੂੰ ਪਤਾ ਹੀ ਨਹੀਂ ਹੈਗਾ।
ਕਾਹਦੇ
ਤੈਂ ਕਹਿਣਾ ਬਰਸੀਨੇ ਖਿਲਾਤਾ ਮੈਨੂੰ।
ਹਿੰਦੂ ਦਾ ਪਤਾ ਏ, ਹਿੰਦੂ ਦਾ ਤੋੜਿਆ ਬਾਈ।
ਨਹੀਂ ਸਿੰਧੂ ਨੂੰ ਵੀ ਨਹੀਂ ਪਤਾ।
ਨਹੀਂ ਦੇਖੋ
ਨਹੀਂ, ਮੈਨੂੰ ਬਾਈ ਪਤਾ ਨਹੀਂ ਹੈਗਾ। ਅਸੀਂ ਅਸੀਂ ਤੇ ਸਿੱਖੂਗੇ ਤਾਂ ਅੱਜ ਦੇ ਤੇ ਹੈ ਨਾ ਆਪਣੇ ਸਾਨੂੰ ਤੂੰ ਦੱਸ, ਮੈਨੂੰ ਵੀ ਨਹੀਂ ਪਤਾ ਬਾਈ, ਮੈਨੂੰ ਪਤਾ ਨਹੀਂ।
ਮੈਨੂੰ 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 ਵੀ ਨਹੀਂ ਪਤਾ। ਚਲੋ ਚੱਲੀਏ ਘਰ ਨੂੰ ਫਿਰ।
ਨਿੰਮੇ ਨੇ ਬੁਲਾ ਲਓ।
ਨਿੰਮੇ ਨੂੰ ਬੁਲਾ ਲਈਏ, ਨਿੰਮੇ ਨੂੰ ਪਤਾ ਹੋਊਗਾ।
ਹੋਰ ਨਿੰਮੇ ਨੂੰ ਤਾਂ ਸਾਰਾ ਪਤਾ ਹੈ।
ਨਿੰਮਾ ਤਾਂ ਬਾਈ ਪਰੇ ਐ, ਉਹ ਆਪਣੇ ਕੱਖ ਵੜਦਾ। ਇਹਨਾਂ ਨੂੰ ਤੋੜ ਲੈਣਾ ਆਪਾਂ ਨੇ।
ਆ ਜਾ ਸਾਗ ਖਾ ਲੈ।
ਚੱਲ ਤੋੜੋ
ਆਹ ਹੈ ਬਾਈ ਗੰਦਲਾਂ, ਜਿੱਦਾਂ ਆਹ ਗੰਦਲ ਹੋ ਗਈ ਬਾਈ, ਆਹ ਹੋ ਗਈ।
ਤੋੜੋ ਤੋੜੋ।
ਮੇਨ ਮੇਨ ਗੰਦਲਾਂ ਤੋੜਨੀਆਂ, ਬਾਕੀ ਤੁਹਾਨੂੰ ਹੁਣ ਤੋੜ ਕੇ ਦਿਖਾਉਂਦੇ ਆ।
ਆਪਣਾ ਧਾਰਨਾ ਵੀ ਸਾਗੇ।
ਹੂੰ
ਜੇ ਬੰਦਾ ਲੱਗ ਜਵੇ ਆ ਗੰਦਲ ਇਹ ਤੋੜਨੀ ਆ ਬਾਈ।
ਉਹ
ਬਾਕੀ ਪਾਲਕ ਪੂਲਕ ਬੀਜੀ ਤੇ ਉੱਥੇ ਤੋੜ ਲੈਣੀ, ਨੂਣ ਮਿਰਚ ਪਾ ਕੇ ਘਰ ਦੇ ਬਣਾ ਲੈਣਾ।
ਅੱਜ ਹਰਾ ਮੁਰਗਾ ਚੱਲੂਗਾ ਹੈ।
ਹਾਂ, ਹਰਾ ਮੁਰਗਾ।
ਉਹ ਪਾਲਕ ਦੀ ਜਗ੍ਹਾ ਬ- ਬਰਸੀਨੇ ਪਾ ਲਈ।
ਹਾਂ ਇਹ ਵੀ ਗੱਲ ਆ, ਨਵੇਂ ਤਰੀਕੇ ਕੇ ਬਣਾ ਕੇ ਦੇਖ ਲਈਏ।
ਹਾਂ ਨਵੇਂ ਤਰੀਕੇ ਨਾਲ
ਡੰਗਰ ਵੀ ਨਹੀਂ ਹੈਗੇ ਮੁੜ ਕੇ, ਡੰਗਰਾਂ ਵੀ ਨਹੀਂ ਬਾੜਨੇ ਹੈਗੇ, ਔਖਾ ਹੋ ਜਾਊਗਾ।
ਹਮਨੇ ਡੰਗਰ ਵੇਚ ਕੇ ਵਿਹਲਾ ਹੋ ਗਿਆ ਨਾ ਤੂੰ।
ਵਿਹਲਾ ਹੋ ਯਾਰ, ਰੱਖ ਲੈਣੇ ਹੁਣ ਉਹਨੇ ਫੇਰ ਆਪਾਂ ਨੇ ਯਾਰ।
ਰੱਖ ਲੈ ਰੱਖ ਲੈ।
ਥੋੜਾ ਸਾਗ ਇਹਦਾ
ਵਧੀਆ ਬਾਈ, ਤਾਜ਼ਾ ਹੈ ਪੂਰਾ। ਖਾ ਲਵਾਂ ਥੋੜਾ ਜਿਹਾ ਸਵਾਦ ਬਾਈ। ਗੰਦਲ ਖਾ ਕੇ ਖੇਤ ਮੈਂ ਜਾਂਦਾ ਆ ਮੁੰਡਾ ਕਹਿੰਦਾ ਸ਼ਹਿਰ ਮਾ ਤੇ ਲਿਆ ਕੇ ਦਿੰਦਾ ਮਿਲਣਾ ਵੀਹ ਰੁਪਏ ਦਾ।
ਵੀਹ ਰੁਪਏ ਦਾ ਮਿਲ ਜਾਣਾ ਤਾਂ ਯਾਰ।
ਉਹ ਯਾਰ ਪਿਓਰ ਨਹੀਂ ਹੁੰਦਾ, ਉਹਨੇ ਗੰਦੇ ਨਾਲੇ ਵਾਲਾ ਪਾਣੀ ਲੱਗਿਆ ਹੁੰਦਾ ਇਹ। ਹੁਣ ਪਿਓਰ ਤਾਂ ਹੈਗਾ ਇਹ, ਪਤਾ ਤਾਂ ਹੈਗਾ ਹੱਥਾਂ ਕੇ ਤੋੜਿਆ ਇਹ,
ਹਾਂ, ਇਹਨੂੰ ਉਹ ਮੋਟਰ ਦਾ ਪਾਣੀ ਲੱਗਿਆ ਸਾਹਮਣੇ।
ਤਾਂ ਕਰਕੇ ਫਿਰ ਇਹੀ ਤੋੜਨਾ ਆਪਾਂ ਨੇ।
ਉਹ ਕਿਹੜੇ ਕੰਪੈਨ ਨਾਲ ਵੱਢ ਕੇ ਲੈ ਕੇ ਆਉਂਦੇ ਆ, ਉਹ ਵੀ ਹੱਥਾਂ ਨਾਲੇ ਤੋੜ ਕੇ ਲੈ ਕੇ ਆਉਂਦੇ।
ਉਹ ਨਹੀਂ, ਗੰਦਾ ਪਾਣੀ ਉਹ ਦੇਖਿਆ ਨਹੀਂ I T I side.
ਉਹ ਨਹੀਂ ਜਿਹਨੂੰ ਪਾਣੀ ਗੰਦਾ ਲੱਗਦਾ ਨਾਲੇ ਦਾ। ਹਾਂ,
ਉਹ ਤਾਂ ਚੱਲ ਹੈਗਾ ਗੰਦੇ ਪਾਣੀ ਦਾ,
ਗੰਦੇ ਪਾਣੀ ਕਰਕੇ ਹੁੰਦਾ ਵੀ ਉਹਨੂੰ ਛੇਤੀ। ਲਓ ਜੀ ਬਾਈ, ਤੋੜ ਤਾਂ ਲਿਆ। ਇੰਨੇ ਇਹਨਾਂ ਨੇ ਪੰਪ ਦਿੱਤੇ, ਜ਼ਿਆਦਾ ਹੋ ਗਿਆ, ਫਲਾਣ ਹੋ ਗਿਆ, ਜਦ ਕੱਢ ਕੇ ਦੇਖਿਆ ਕੁਝ ਵੀ ਨਹੀਂ ਹੋਇਆ ਹੈਗਾ।
ਨਹੀਂ, ਇਹਨੇ ਦੱਬਤਾ।
ਹਾਂ,
ਦੋ ਡੰਗ ਦਾ ਹੈਗਾ।
ਦੱਬਦਾ ਇਕੱਠਾ ਕਰਤਾ।
ਦੋ ਯਾਰ, ਦੋ ਦਾ ਬਣਾਈਦਾ ਹੁੰਦਾ, ਹਫਤੇ ਦਾ ਬਣਾਈਦਾ ਹੁੰਦਾ।
ਹਾਂ, ਵਾਧਾ ਹਫਤਾ ਹਫਤਾ ਲੱਗ ਜਾਣਾ ਹਫਤਾ।
ਲੈ, ਹਫਤੇ ਦਾ ਸਾਗ ਉਹੀ ਖਾਈ ਜਾਣਾ।
ਹਾਂ, ਮੈਂ ਤਾਂ ਕਹਿੰਦਾ ਮਹੀਨੇ ਦਾ ਬਣੇ।
ਮੇਰੀ ਗੱਲ ਸੁਣ, ਵਿੱਚ ਦੇਸੀ ਘਿਓ ਪਾ ਕੇ
ਹਾਂ ਹਾਂ, ਦੇਸੀ ਘੀ। ਹਾਏ ਹਾਏ, ਉਹ ਮੁੰਡੇ ਨੂੰ ਪਤਾ ਹੈ, ਖਾਦਾ ਜ਼ਰੂਰ ਹੈ ਇਹਨੇ।
ਤਾਂ ਬਾਈ ਖਾ ਕੇ ਤਾਂ ਖਾਣੇ ਵਾਲੀ ਚੀਜ਼ ਹੈ। ਦੇਸੀ ਘਿਓ ਪਾ ਕੇ ਤਾਂ ਜਿਹੜੀ ਮਰਜ਼ੀ ਸਬਜ਼ੀ ਵਧੀਆ ਲੱਗਦੀ ਹੈ।
ਦੇਸੀ ਘੀ ਵੀ ਬਾਈ ਅੱਜ ਕੱਲ ਪਿਓਰ ਨਹੀਂ ਹੈਗਾ, ਮਿਲਾਵਟ ਦਾ।
ਬਾਈ, ਸਾਡੇ ਕੋਲ ਤਾਂ ਮਿਲਦਾ
ਹਾਂ, ਇਹ ਤਾਂ ਕਿਹੜਾ ਸਾਹੀਵਾਲ ਬੱਕਰੀਆਂ ਰੱਖੀਆਂ ਹੋਈਆਂ ਨੇ ਇਹਨੂੰ। ਹਾਂ ਹਾਂ ਹਾਂ, ਆਹਨੇ ਕਿੰਨਾ ਉਹ ਹੈ ਕੇਜੀ?
ਆਉਣਾ ਕੀ ਕਰੇ ਹੁਣ, ਆਉਣੇ ਤਾਂ ਡੰਗਰ ਹੀ ਵੇਚ। ਹਾਂ ਹਾਂ, ਇਹ ਡੰਗਰ ਵੀ ਵੇਚ। ਇਹ ਹੋਊਗਾ ਯਾਰ ਦੋ ਢਾਈ ਕਿਲੋ ਤਾਂ ਹੋਊਗਾ।
ਸਿੰਧੂ ਕੰਡਾ ਕਰੀ ਮਾੜਾ ਜਿਹਾ।
ਇੰਨਾ ਕੀ ਹੋਊਗਾ, ਵੱਧ ਹੈ ਦੋ ਢਾਈ ਕਿਲੋ ਦਾ ਦੇਖ।
ਲੈ ਹਾਂ, ਪੰਜ ਪਲੱਸ ਹੈ।
ਹੈਗਾ ਇਹ ਚਾਰ ਪੰਜ ਕਿਲੋ।
ਪੰਜ ਪਲੱਸ।
ਮੈਨੂੰ ਤਾਂ ਲੱਗਦਾ ਨਹੀਂ ਇੰਨਾ।
ਇਹਨੂੰ ਮਾਰ ਮੁੱਕਾ। ਚੱਲ ਕੰਡੇ ਵੱਲੇ ਗੇਰ ਹੱਥ ਫੇਰੀਏ ਪਹਿਲਾਂ।
ਚੱਲ ਬਿੱਲੋ ਕੋਲ ਚੱਲ।
ਚਲੋ ਬਾਈ, ਸਾਗ ਦਾ ਹੀਲਾ ਹੋ ਗਿਆ, ਸਾਗ ਚੱਲੇ ਹੁਣ ਘਰ ਨੂੰ, ਘਰ ਦੇ ਬਣਾਉਂਗੇ ਅਸੀਂ ਕੋਈ।
ਸਾਗ ਮੁੰਡੇ ਨੇ ਤੋੜਿਆ।
ਹੁਣ ਅਸੀਂ ਦੇਖੂਗੇ ਹੋਰ ਕੰਮ ਕਾਰ ਕੋਈ।
ਮੇਰੇ ਗੰਦਲਾਂ ਤੋੜੀਆਂ ਦੇਖ ਲੈ।
ਨਰਿਆ ਗੰਦਲਾ ਐ ਲੈ।
ਹੈਂ,
ਉਹਨੇ ਕਿਹੜਾ ਮੁਰਗਾ?
ਹਰਾ ਮੁਰਗਾ।
ਹਰਾ ਮੁਰਗਾ। ਲਓ ਜੀ ਬਾਈ, ਕ੍ਰਿਕਟ ਦਾ ਮੈਚ ਲੱਗਿਆ ਪਿਆ ਏ। ਮੈਂ ਬਾਈ ਲਗਾਤਾਰ ਤਿੰਨ ਛੱਕੇ ਮਾਰੇ ਆ, ਮੁੰਡੇ ਦੀ ਵਾਰੀ ਨਹੀਂ ਆਈ। ਹਾਂ,
ਉਹ ਮੇਰੀ ਯਾਰ ਵਾਰੀ ਨਹੀਂ ਆਉਂਦੀ।
ਉਹ ਮਾਰਤਾ ਤਾਂ ਦੇਖ ਲੈ ਬਾਲ ਖੇਲ। ਉਹਨੇ ਕਿੰਨੀਆਂ ਬੋਲਾਂ ਖੇਲਿਆ? ਮੈਂ ਸੱਚ ਰੱਸੀ ਮੈਂ ਓਏ
ਓ ਮੈਂ ਖੇਲਣਾ ਹੁਣ। ਇੱਕ ਬਾਲ ਪਾ।
ਸਿੰਧੂ, ਤੂੰ ਕਿੰਨਾ ਕੁ ਖੇਲਦਾ ਤੇਰੇ ਤੇਰੇ ਘਰ ਪੂਰੇ?
ਮੈਂ ਖੇਲਦਾ ਹੀ ਹਾਂ, ਮੈਂ ਖੇਲਦਾ ਹੀ।
ਲੈ ਸ਼ੌਕ ਹੀ ਨਹੀਂ। ਆਉਨੇ ਆਉਨੇ ਸੱਚ ਸੱਚ ਦੱਸ ਮੈਂ ਕਿੰਨੇ ਰਨ ਮਾਰੇ
ਕੜਾ ਕਿਹਨੇ ਪਾਇਆ ਵਾ?
ਓ ਪਹਿਲੀ ਵਾਰ ਆਊਟ ਹੋਇਆ ਜੀ, ਪਹਿਲੀ ਵਾਰ ਆਊਟ ਹੋ ਕੇ ਬਹਿ ਗਿਆ।
ਬਾਈ? ਮੈਂ ਸਾਂਝਾ ਬੰਦਾ ਦੋ ਸੱਟ ਵਾਰੀ ਲੈਂਦਾ ਕਾਤੇ।
ਮੈਨੂੰ ਤਾਂ ਖਿਲਾਉਂਦੇ ਨਹੀਂ ਹੈਗੇ, ਖਿਲਾਉਂਦੇ ਨਹੀਂ ਹੈ, ਪਤਾ ਨਹੀਂ ਕਾ।
ਉਹ ਦੇਖ ਛੱਕਾ ਮਾਰਤਾ। ਉਹ ਇੰਨਾ ਨਿਆਣਾ ਵੀ ਨਹੀਂ ਹੈਗਾ ਤੇਜ਼ ਪਾਈ ਨੂੰ ਬਾਲ ਯਾਰ।
ਖੜ ਜਾ ਯਾਰ, ਭਾਰ ਆਏ ਬਾਈ।
ਲੈ ਬਾਈ, ਤਿੰਨ ਤਰ੍ਹਾਂ ਦੇ ਬੈਟ ਆ, ਇੱਕ ਛੋਟਾ ਪਲਾਸਟਿਕ ਦਾ, ਇੱਕ ਬੜਾ, ਬਾਕੀ ਬੰਦੇ ਪਰ ਖੇਲਣਾ। ਮੈਂ ਕਹਿੰਦਾ ਕੈਮਰਾ ਮੈਂ ਪਿੱਛੇ ਖੜਾ ਕੀਪਰ।
ਕੈਮਰਾ ਛੱਡ ਦੇ।
ਮੈਂ ਕਿੱਧਰ ਆ?
ਔਰੇ
ਇਹ ਆ ਮਾਰੇ ਮੁੰਡੇ ਨੇ ਚੌਕਾ।
ਜਾ ਉਹਨਾਂ ਕੰਨੀ ਜਾ।
ਵਾਹ ਜੀ ਵਾਹ, ਚੌਕਾ ਲਾਤਾ ਓਏ।
ਉਹ ਉਹਨਾਂ ਕੰਨੀ ਜਾ ਯਾਰ, ਉਹਨਾਂ ਕੰਨੀ ਗੇਰਤੀ।
ਪਲਾਸਟਿਕ ਦੀ ਬੈਟ ਨਾ ਜ਼ਿਆਦਾ ਵੱਧਦੀ ਹੈ ਬਾਲ ਨਾ।
ਹਾਂ,
ਹਾਂ,
ਉਹ ਭਾਰਾ ਆ।
ਉਹਨੇ ਖੇਲਿਆ ਕਦੇ?
ਬਹੁਤ ਪਹਿਲਾਂ ਖੇਲਦਾ ਹੁੰਦਾ ਤਾਂ ਬਾਈ।
ਨਹੀਂ ਨਹੀਂ ਯਾਰ, ਸਾਡੇ ਮੈਂ ਪਹਿਲਾਂ ਉਹ ਨਹੀਂ, ਮੈਂ ਤਾਂ ਬੈਟਿੰਗ ਲੈਣੀ ਆ ਬਾਈ।
ਨਾ ਨਾ, ਬੈਟਿੰਗ ਨਹੀਂ ਆਉਣੀ ਹੈਗੀ।
ਮੈਂ ਬੈਟਿੰਗ ਲੈਣੀ ਆ।
ਉਹ ਬੋਲਿੰਗ ਤੇ ਕੰਮ ਸ਼ੁਰੂ ਹੋਣਾ ਬਾਈ, ਜਿਹੜੇ ਪਹਿਲੇ ਖਿਡਾਰੀ ਉਹਨਾਂ ਦੀ ਬੈਟਿੰਗ ਆਉਣੀ।
ਉਹ ਮੈਂ ਤਾਂ ਇੱਕ ਬਾਰ ਖੇਲੀ ਤੀ।
ਉਹਨਾਂ ਕਰਨੀ ਕੋਈ ਹੈ ਨਹੀਂ।
ਹਾਂ, ਉਹ ਟੀਮ ਮਾੜੀ ਆ,
ਉਹ ਲੈ ਮੈਂ ਪਾਉਂਦੇ ਨੇ, ਮੈਂ ਆਊਟ ਕਰ।
ਉਹ ਟੀਮ ਵਾਲੇ ਲੈ। ਉਹਦੇ ਬੋਲਰ ਗਿਆ ਉਧਰ।
ਉਹ ਪਾ ਬੋਲ।
ਯਾਰ
ਦੁਬਾਰਾ ਦੁਬਾਰਾ ਬੰਦੇ ਵੰਡੋ।
ਨਹੀਂ ਪਿੱਛੇ ਨੂੰ ਮੈਂ ਵਾਰੀ ਲੈਣੀ, ਦੇਖੀ ਮੈਂ ਕਿੰਨੇ ਛੱਕੇ ਮਾਰਨੇ ਲਗਾਤਾਰ।
ਚੱਲ ਸਿੰਧੂ ਬਾਈ ਖੜ ਜਾ ਉਹਨਾਂ ਨਹੀਂ ਯਾਰ।
ਉਹ ਕਿਤੇ ਪਹਿਲੀ ਤੇ ਫੇਰ ਪਹਿਲੀ
ਧੋਨੀ ਨਹੀਂ।
ਚੱਲ ਖੇਲ ਯਾਰ, ਵਿਕਟ ਚਾਹੀਦੀ ਓਏ। ਉਹਦੇ
ਇੱਥੇ ਪਹਿਲੀ ਵਾਰ ਚ
ਉਹ ਬੋਲ ਕੌਣ ਚੱਕ ਲੈ ਕੇ ਆਊਗਾ?
ਨਾਲੀ 'ਚ ਫੇਰ ਗਿਰ ਗਈ ਯਾਰ।
ਬੰਦੇ ਤਾਂ ਹੈ ਨਹੀਂ।
ਅਸੀਂ ਨਹੀਂ ਖੇਲਣਾ ਯਾਰ, ਬੋਲੇ ਨਾਲੀ 'ਚ ਗਿਰੀ ਜਾਂਦੀ, ਕੰਮ ਖਰਾਬ ਹੈ।
ਉਹ ਕੋਈ ਨਾ ਇਹਦਾ ਚਿੱਟਾ ਕੇ
ਆਪਣੇ ਰਹਿਣ ਦੇ, ਨਾਲੀ 'ਚ ਗਿਰੀ ਜਾਂਦੀ। ਚੱਲ ਚੱਲੀਏ।
ਸਰਪੰਚ ਨੂੰ ਕਹਿ ਕੇ ਸੀਵਰੇਜ ਪਾਓ ਪਹਿਲਾਂ।
ਹਾਂ
ਆ ਦੇਖ।
ਚੱਲੀਏ ਆਪਾਂ ਆਪਣੇ ਆਪਣੇ ਕੰਮ ਨੂੰ।
ਹਾਂ ਦੇਖੋ ਕਿੱਥੇ ਆ।
ਚੱਲ ਸਿੰਧੂ ਆ ਚੱਲੀਏ, ਚੱਕ ਮੋਟਰਸਾਈਕਲ, ਜਾ ਕੇ ਆਉਣਾ ਮੋਟਰ ਪਰ। ਚੱਲ ਅੱਲੇ ਕੋਟੀ ਨੂੰ ਕਿਆ ਏ?
ਮੈਂ ਕੋਟੀ ਖੋਲੂੰਗਾ, ਗਰਮੀ ਲੱਗਦੀ।
ਹਾਂ ਇਹ ਪਤਾ ਬਾਈ ਕੌਣ ਆ ਬੰਦਾ?
ਬੈਸਟ ਪਲੇਅਰ
ਇਹ ਅਮਨੇ ਦਾ ਭਤੀਜਾ ਬਾਈ, ਮਾਨੇ ਦਾ ਭਤੀਜਾ ਬਾਈ, ਏਸੀ ਵਾਲੇ ਦਾ।
ਭਤੀਜਾ, ਮਨੇ ਦਾ ਭਤੀਜਾ ਬਾਈ। ਕਿਆ ਨਾਮ ਹੈ ਤੇਰਾ? ਗਜਨੀ।
ਗਜਨੀ ਇਹਦਾ ਨਾਂ, ਝੋਟਾ।
ਝੋਟਾ ਝੋਟਾ ਖੱਲਣ ਲੱਗਿਆ ਇੰਨਾ ਬੋਲ।
ਉਹਨੇ ਨਜ਼ਾਰਾ ਆਇਆ ਬਾਈ ਖੇਲ ਕੇ, ਤੈਨੂੰ ਝੂਠ ਨਹੀਂ ਕਹਿੰਦਾ।
ਹਾਂ ਉਹ ਬਹੁਤ ਆਪਾਂ ਛੋਟੇ ਛੋਟੇ ਹੁੰਦੇ ਉਰੇ ਖੇਲਦੇ ਨਹੀਂ ਹੁੰਦੇ।
ਹੂੰ ਹਾਂਜੀ ਬਾਈ, ਕਿੱਥੇ ਆਏ ਐ?
ਮੋਟਰ।
ਕੀ ਕਰਨ ਆਏ ਐ? ਸਾਗ ਲੈਣ?
ਹਾਂਜੀ।
ਬੁਲਾਓ, ਸਤਿ ਸ੍ਰੀ ਅਕਾਲ ਫਿਰ।
ਸ਼ਾਸ਼ਾ।
ਸਤਿ ਸ੍ਰੀ ਅਕਾਲ ਜੀ। ਇਹ ਬਾਈ ਮੁੰਡਾ ਸਾਡਾ ਇੰਨਾ ਹਰਾਮੀ ਹੈ, ਇੰਨਾ ਹਰਾਮੀ ਹੈ। ਪਹਿਲਾਂ ਤਾਂ ਇਹਨੇ ਕਟਾਈ ਖਾਧੀ, ਫੇਰ ਆਇਆ। ਕਟਾਈ ਕਿਹਨੇ ਕਰੀ ਹੈ? ਤੁਸੀਂ?
ਛੂਈ।
ਚਾਚੇ ਨੇ ਕਰੀ?
ਹਾਂ।
ਕਿੰਨੇ ਕਾ
ਬੋ।
ਕਟਾਈ ਖਾ ਕੇ ਆਇਆ? ਦੇਖੋ ਲੱਛਣ ਕਿਆ ਕਰਦਾ। ਭੂਤ ਆ ਗਿਆ।
ਹਾਂ।
ਆ ਦੇਖੋ ਦਬਦਾ ਕਿਤੇ ਹਰਾਮੀ ਇੰਨਾ ਨਾ ਯਾਰ। ਕਿਹਾ ਇਹਨੂੰ ਵੀ ਮੋਟਰਸਾਈਕਲ ਚਲਾ, ਫਿਰ ਫਿਰ ਤਾਂ ਮੋਟਰਸਾਈਕਲ 'ਤੇ ਚੜਿਆ। ਆਉਣਾ ਨਹੀਂ ਤਾਂ ਕਾਉਣਾ ਤਾਂ। ਤੇ ਹਥਿਆਰ ਵੀ ਲੈ ਕੇ ਆਏ ਨਾਲ ਬਾਈ। ਕਿਆ ਪਾਲਕ ਲੈ ਕੇ ਜਾਣੀ ਆ?
ਹਾਂਜੀ।
ਤੇ ਮੇਰੇ ਕੋਲ ਛੱਡ ਤੇ ਵੱਜੂਗਾ। ਤੇ ਪੰਮੂ ਨਾਲ ਆਇਆ ਖੇਤਾਂ ਕੰਨੀ, ਕਿਉਂਕਿ ਬਾਈ ਇਹ ਘਰ ਕਰਦਾ ਤੰਗ ਹੈ, ਇਹਦੇ ਘਰ ਮੰਮੀ ਚੀਰਦੀ ਸਾਗ, ਤਾਂ ਕਰਕੇ ਫਿਰ ਇਹਨੂੰ ਮੈਂ ਕਿਹਾ ਤੂੰ ਖੇਤਾਂ ਨੂੰ ਚੱਲ ਨਾਲ।
ਮੈਂ
ਚੱਲ ਫਿਰ ਦੱਸ ਕਿੱਥੇ ਲੱਗੀ ਵੀ ਪਾਲਕ, ਪਤਾ ਤੈਨੂੰ ਕਿੱਧਰ ਆ?
ਉੱਧਰ।
ਲੈ ਦਬਦਾ ਕਿਤੇ। ਹੌਲੀ ਹੌਲੀ, ਉਹ ਹੌਲੀ ਭਰਾਵਾ ਹੌਲੀ, ਭੱਜਿਆ ਜਾਂਦਾ ਬਾਈ ਦਬਦਾ ਕਿਤੇ। ਕਣਕਾਂ ਵਧੀਆ ਬਾਈ ਸਭ ਦੀਆਂ, ਹਰਿਆ ਭਰਿਆ ਚਾਰੇ ਪਾਸੇ ਨੂੰ ਹਰਿਆਲੀ ਹਰਿਆਲੀ ਦਿਖਦੀ ਹੈ, ਜਿੱਧਰ ਨੂੰ ਮਰਜ਼ੀ ਦੇਖ ਲਓ। ਬਾਕੀ ਆਹ ਡੌਲ ਹੈ ਬੱਟ ਜਿਹਦੇ ਪਰ ਤੁਰੇ ਜਾ ਰਹੇ ਆ, ਇਹ ਵੀ ਐਨ ਸੁੱਕ ਗਈ ਹੁਣ, ਕੈੜੀ ਹੋ ਗਈ। ਸਵੇਰੇ ਸਵੇਰੇ ਬਾਈ ਜਾਂਦੇ ਖੇਤਾਂ ਨੂੰ ਨਾ, ਜਿੱਦਾਂ ਲਾਗ ਲਾਗ ਬਰਸੀਨ ਹੈ, ਐਂ ਜਿੱਦਾਂ ਪੈਂਟ ਦੇ ਨਾਲ ਲੱਗਦਾ ਫਿਰ ਪੈਂਟ ਗਿੱਲੀ ਕਰ ਦਿੰਦਾ। ਆਹ ਟਾਈਮ ਉਹ ਸੁੱਕ ਜਾਂਦੀ ਹੈ, ਆਹ ਟਾਈਮ ਕਣਕਾਂ ਪਰ ਵੀ ਸੁੱਕ ਜਾਂਦੀ ਹੈ। ਸਵੇਰ ਟਾਈਮ ਜੇ ਗੇੜਾ ਮਾਰੀਏ ਤਾਂ ਗਿੱਲੇ ਹੋ ਜਾਂਦੇ ਆ। ਪਹੁੰਚ ਗਿਆ ਭਾਈ ਪੰਮੂ ਟਿਕਾਣੇ, ਪਤਾ ਇਹਨੂੰ ਸਭ। ਦੱਸ ਹੁਣ ਕਿਆ ਤੋੜਨਾ ਹੈ? ਚੱਲ ਫਿਰ ਚੱਲ ਦੱਸ, ਉਹਦੇ ਕੋਲੇ ਚੱਲ ਫਿਰ, ਉਹੀ ਤੋੜੂਗੇ।
ਆ ਕਰਨਾ ਆਹਾ।
ਮੇਥੇ ਹੋਰ ਕੀ ਤੋੜਨਾ?
ਹਾਂ। ਆਹਾ।
ਪਾਲਕ ਦੱਸ ਕਿਹੜੀ ਹੈ?
ਕੀ ਆਹਾ?
ਐ ਨਹੀਂ ਹੈਗੀ, ਉਹ ਹੈ। ਕਿਹੜੀ ਹੈ?
ਆਹਾ।
ਹਾਂ, ਆਹ ਤੋੜਨੀ ਆਹ। ਇਹ ਬਾਈ ਹੈਗੀ ਆਪਣੀ ਕਣਕ ਅੱਠ ਸੌ ਉਣਹੱਤਰ ਬੀਜ,
ਆਰੇ।
ਵਧੀਆ ਬਾਈ ਹਾਲ ਦੀ ਘੜੀ ਤਾਂ ਦੇਖੋ। ਬਾਕੀ ਜਿਹੜੀ ਮਸ਼ੀਨ ਗਈ ਬੀਜੀ ਵੀ ਬਾਈ ਲਾਈਨਾਂ ਮਾ ਤੁਰ ਸਕਦੇ ਆਪਾਂ, ਦੇਖੋ ਲਾਈਨ ਮਾ ਤੁਰੀ ਜਾਂਦੇ, ਪਤਾ ਵੀ ਨਹੀਂ ਲੱਗਦਾ ਹੈਗਾ। ਚਿੱਟੇ ਵਾਲੇ 'ਚ ਥੋੜਾ ਜਿਹਾ ਔਖਾ ਤੁਰ ਹੁੰਦਾ ਹੈ।
Jatt ਵਿੱਚ ਵੜਨਾ ਨਹੀਂ।
ਕਣਕ ਦੇ ਵਿੱਚ ਵੜਨਾ ਨਹੀਂ, ਖਰਾਬ ਹੋ ਜੂਗੀ।
ਨਾ। ਹਾਂ।
ਚੱਲ ਕੋਈ ਨਹੀਂ, ਫਿਰ ਇੱਥੇ ਹੀ ਖੜ ਕੇ ਤੋੜ ਲੈਣਾ ਆਪਾਂ ਨੇ। ਬਾਕੀ ਬਾਈ ਮਿੱਠੀ ਮਿੱਠੀ ਧੁੱਪ ਹੈ, ਮੌਸਮ ਵਧੀਆ ਟਾਈਮ, ਸਾਢੇ ਕੁ ਤਿੰਨ ਦਾ ਟਾਈਮ ਹੋਇਆ ਵਾ ਦੇਖੋ। ਪੰਮੂ ਕੌਣ ਲੈ ਗਿਆ ਸਕੂਲ ਤੇ ਅੱਜ?
ਹੈਂ?
ਸਕੂਲ ਤੇ ਕੌਣ ਲੈ ਕੇ ਆਇਆ?
ਪਾਪਾ।
ਪਾਪਾ ਚਾਚਾ ਨਹੀਂ ਲੈ ਕੇ ਆਇਆ?
ਨਾ।
ਛੱਡ ਕੇ ਕੌਣ ਆਇਆ? ਛੱਡ ਕੇ ਪਾਪਾ ਆਏ ਨਾ ਅੱਜ।
ਹਾਂ।
ਉਹ ਤੇਰੀ। ਚਲੋ ਜੀ, ਹੁਣ ਮੈਂ ਲੱਗਿਆ ਤੋੜਨ ਪਾਲਕ, ਸਾਡਾ ਮੁੰਡਾ ਚੱਕ ਜਾ ਕੇ ਪਾਉਂਗਾ। ਤੋੜ ਲਵਾਂ?
ਹਾਂਜੀ।
ਠੀਕ ਹੈ। ਲਓ ਜੀ ਬਾਈ, ਝੋਲਾ ਕਰ ਲਿਆ ਫੁੱਲ। ਹਾਂ, ਹੋ ਗਿਆ ਮਾਲ ਪੂਰਾ ਭਰ ਲਿਆ ਤਾਂ ਹੀ ਨਾ ਬਾਈ ਸਾਰੀਆਂ ਆਈਟਮਾਂ ਤੋੜਨੀਆਂ, ਮੇਥੀ, ਮੇਥੇ, ਪਾਲਕ, ਵਿੱਚੇ ਧਨੀਆ, ਕਈ ਆਈਟਮਾਂ ਹੋ ਗਈਆਂ।
ਹੋ ਗਿਆ। ਹਾਂਜੀ।
ਹਾਂ, ਹੁਣ ਘਰ ਨੂੰ ਜਾਣਾ ਹੈ?
ਹਾਂਜੀ।
ਕਿੰਨੇ ਕੁ ਕਾਹਲੀ ਹੈ?
ਬਹੁਤ।
ਕਿਆ ਕਰਨਾ ਘਰ ਜਾ ਕੇ?
ਸਾਥ ਚਾਹੀਦਾ।
ਸਾਗ ਚੀਰਨਾ? ਲੈ ਮੁੰਡਾ ਕਹਿੰਦਾ ਸਾਗ ਚੀਰਨਾ ਘਰ ਜਾ ਕੇ। ਚੀਰ ਲੂਗਾ ਤੂੰ?
ਹਾਂ।
ਲੈ ਦਬਦਾ ਕਿਤੇ। ਖਾਣਾ ਵੀ ਹੈ?
ਖਾਣਾ ਹੈ।
ਨਹੀਂ ਯਾਰ, ਖਾਣਾ ਨਹੀਂ ਅੱਜ। ਤੇ ਖਾਣਾ ਹੈ?
ਖਾਣੀ।
ਖਾਣੀ ਹੈ? ਇੱਧਰ ਨੂੰ ਆ ਕੇ ਦੱਸ, ਦੂਜੀ ਸਾਈਡ ਆਓ।
ਇੱਧਰ ਆ।
ਕਿੰਨਾ ਕੁ ਖਾਣਾ?
ਬਹੁਤ।
ਮੱਕੀ ਰੋਟੀ ਕਾ ਕਣਕ ਦੀ?
ਕੱਕ।
ਮੱਕੀ ਦੀ। ਲੈ ਚਾਕੂ ਦੇ ਦੇ, ਚੱਲੀਏ ਫਿਰ।
ਹਾਂਜੀ।
ਚੱਲਦੇ ਬਾਈ ਹੁਣ ਘਰ ਨੂੰ, ਉਰੇ ਵਾਲਾ ਕੰਮ ਨਿਬੜਿਆ। ਆ ਚੱਕ ਲਿਆ ਮੁੰਡੇ ਨੇ ਝੋਲਾ। ਚਾਚੇ ਨੂੰ ਨਹੀਂ ਫੜਾਉਣਾ?
ਹਮ।
ਚਾਚੇ ਨੂੰ ਨਹੀਂ ਫੜਾਉਣਾ, ਕਹਿੰਦਾ ਮੈਂ ਹੀ ਲੈ ਕੇ ਜਾਣਾ ਹੈ। ਬਾਕੀ ਸ਼ਾਮ ਦਾ ਟਾਈਮ ਆ ਬਾਈ, ਪਰਛਾਵੇਂ ਵੀ ਐਨ ਦਿਖਦੇ ਦੇਖੋ। ਲੈ ਮੈਨੂੰ ਫੜਾ ਦੇ ਥੱਲੇ ਲਿਬੜਦਾ। ਚੱਲ ਹੌਲੀ ਹੌਲੀ ਸ਼ਿਕਾਰੀ ਕਾਲੂ, ਹੌਲੀ।
ਇਹਨੇ ਨਾਲੇ ਜਾਣਾ ਥੋੜਾ ਜਿਹਾ, ਥੱਕ ਗਿਆ ਇਹ, ਥੱਕਿਆ ਮੈਂ।
jaanmahal ਕੈਨੇਡਾ, ਕੁੱਤਾ ਅਸੀਂ ਰੱਖ ਲਿਆ ਇਹਦਾ ਹੁਣ। ਆਇਆ, ਹੌਲੀ ਚੱਲ। ਫਿਰ ਕਿੰਨੀ ਸਪੀਡ ਦੇਖੀ ਮੈਂ ਕੁੱਤਾ ਚੈੱਕ ਕਰੀ ਕਿੰਨੇ ਵਜੇ ਆ ਰਿਹਾ ਕੁੱਤਾ ਬਾਈ, ਠੀਕ ਪਰ ਜਾ ਰਿਹਾ jaanmahal ਵਾਲਾ।
ਦਬਦਾ ਕਿਤੇ।
ਉਹ ਰਹਿਣ ਦੇ ਬਾਬਾ, ਇਹਨੇ ਗਿਰ ਜਾਣਾ। ਉਹਦੇ ਆਉਂਦੇ ਤੱਕ ਉਹਦੇ ਆਉਂਦੇ ਤੱਕ ਜੂੰਦਾ ਚਾਹੀਦਾ, ਕਿਤੇ ਗੱਲ ਨਾ ਪੈ ਜਾਵੇ।
ਹੋਰ ਲਿਆ ਕੇ ਦੇ ਦੂੰਗਾ, ਥੋੜੇ ਕੁੱਤੇ ਫਿਰਦੇ ਆ।
ਹੈ ਕਣਕ ਵਧੀਆ।
ਕੁੱਤਾ ਬੱਚੀ ਪਰ ਆ ਗਿਆ।
ਹਾਂ, ਹੌਲੀ ਕਾਲੂ।
ਡਾਊਨ ਹੋ ਗਿਆ, ਜੀਪ ਕੱਢ ਲਈ।
ਇਹ ਕਿਹੜੇ ਸ਼ਿਕਾਰੀ ਕੁੱਤਾ ਵੀ ਜਿਹੜਾ ਵਿਚਾਰਾ ਭੱਜਦਾ ਏ। ਇਹ ਤਾਂ ਇੱਕ ਉਹੜੇ ਕੇ ਤੁਰ ਕੇ ਗੇੜਾ ਲਾਉਂਦਾ ਤਾਂ ਤੂੰ ਧੱਕਾ ਕਰ ਰਿਹਾ। ਉਹ ਰਹਿਣ ਦੇ, ਹੌਲੀ, ਕੁੱਤੇ ਨੇ ਫੜ ਲੈਣਾ ਇਹ ਵਿਚਾਰਾ। ਉਹ ਹੌਲੀ ਜੱਗੇ, ਮਰ ਜਾਣਾ ਉਹਨੇ ਸਾਲਿਆ, ਸਾਰੀ ਜੀਭ ਬਾਹਰ ਆ ਗਈ ਉਹਦੀ।